ਨਿਊ ਚੰਡੀਗੜ੍ਹ ਇਲਾਕੇ ਦੇ ਵਿੱਚ ਗਮਾਡਾ ਦੇ ਵੱਲੋਂ ਅੱਜ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਕਿ ਸ਼ਿਕਾਇਤਾਂ ਮਿਲੀਆਂ ਸੀ ਗਮਾਡਾ ਨੂੰ ਕਿ ਨਜਾਇਜ਼ ਤੌਰ ਤੇ ਜਿਹੜਾ ਇਸ ਜਗ੍ਹਾ ਤੋਂ ਤੁਸੀਂ ਦੇਖ ਸਕਦੇ ਹੋ ਕਿ ਅ, ਜਿਹੜਾ ਕਬਜ਼ਾ ਕਰਕੇ ਬੈਠੇ ਸੀ, ਰੋਡ ਦੇ ਉੱਤੇ ਜਾਮ ਲੱਗਦਾ ਸੀ, ਜਿਨ੍ਹਾਂ ਕਾਰਨ ਕਾਫੀ ਲੋਕ ਪਰੇਸ਼ਾਨ ਹੁੰਦੇ ਸੀ। ਸ਼ਿਕਾਇਤ ਜਿਹੜੀ ਗਈ ਸੀ, ਜਿਸ ਤੋਂ ਬਾਅਦ ਜਾ ਕੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਗਮਾਡਾ ਦੇ ਅਧਿਕਾਰੀਆਂ ਵੱਲੋਂ ਇਹਨਾਂ ਟੈਂਟ ਵਗੈਰਾ ਪੁੱਟੇ ਜਾ ਰਹੇ ਨੇ, ਕਿਉਂਕਿ ਰੋਡ ਦੇ ਨਜ਼ਦੀਕ ਕਾਫੀ ਇਹਨਾਂ ਵੱਲੋਂ ਅ, ਜਿਹੜਾ ਕਬਜ਼ਾ ਕਰ ਲਿਆ ਸੀ, ਟੈਡੀ ਵਗੈਰਾ ਵੇਚਦੇ ਸੀ। ਭਾਵੇਂ ਕਿ ਚਲੋ ਠੀਕ ਹੈ ਮਿਹਨਤ ਮਜ਼ਦੂਰੀ ਕਰਦੇ ਸੀ, ਪਰ ਕਿਤੇ ਨਾ ਕਿਤੇ ਅਧਿਕਾਰੀਆਂ ਨੂੰ ਵੀ ਇਹ ਹਦਾਇਤਾਂ ਹੁੰਦੀਆਂ ਨੇ ਕਿ ਜਿੱਥੇ ਵੀ ਤੁਸੀਂ ਦੇਖਦੇ ਹੋ ਕਿ ਨਜਾਇਜ਼ ਕਬਜ਼ਾ ਜਾਂ ਕੋਈ ਪਰੇਸ਼ਾਨ ਹੋ ਰਿਹਾ, ਰੋਡ ਦੇ ਉੱਤੇ ਕੋਈ ਟ੍ਰੈਫਿਕ ਹੁੰਦੀ ਹੈ ਜਾਂ ਫਿਰ ਕਿਤੇ ਨਾ ਕਿਤੇ ਜਾਮ ਲੱਗਣ ਦੀ ਸਮੱਸਿਆ ਹੁੰਦੀ ਹੈ, ਤਾਂ ਉਸ ਜਗ੍ਹਾ ਉੱਤੇ ਆਣ ਕੇ ਇਹਨਾਂ ਨੂੰ ਕਾਰਵਾਈ ਕਰਨੀ ਪੈਂਦੀ ਹੈ। ਤੁਸੀਂ ਦੇਖ ਸਕਦੇ ਹੋ ਮੌਕੇ ਦੀ ਤਸਵੀਰਾਂ ਲਾਈਵ ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਸ਼ੇਅਰ ਕਰਿਓ। ਇਸ ਤੋਂ ਤੁਸੀਂ ਦੇਖੋ ਐਮਐਲਏ ਫਲੈਟ ਤੇ ਮੈਕਸ ਬਿਲਡਿੰਗ ਦੇ ਬਿਲਕੁਲ ਵਿਚਕਾਰ ਇਹ ਜਿਹੜੇ ਗਮਾਡਾ ਦੇ ਅਧਿਕਾਰੀ, ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਇਸ ਜਗ੍ਹਾ ਉੱਤੇ ਇਹ ਕਾਰਵਾਈ ਕੀਤੀ ਜਾ ਰਹੀ ਹੈ, ਕਿਉਂਕਿ ਨਾਲ ਦੀ ਨਾਲ ਦੱਸ ਦਿੰਦੇ ਹਾਂ, ਪਹਿਲਾਂ ਵੀ ਇੱਥੇ ਵਾਰਨਿੰਗ ਦੇ ਕੇ ਗਏ ਸੀ ਇਹਨਾਂ ਦੁਕਾਨ ਵਾਲਿਆਂ ਨੂੰ, ਪਰ ਇਹਨਾਂ ਨੇ ਆਪਣਾ ਸਮਾਨ ਨਹੀਂ ਚੁੱਕਿਆ ਸੀ। ਪਰ ਅੱਜ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਹਨਾਂ ਦੀ ਤਰਪਾਲ ਵਗੈਰਾ ਜੋ ਟੈਂਟ ਵਗੈਰਾ ਲਾ ਕੇ ਇਸ ਜਗ੍ਹਾ ਉੱਤੇ ਬੈਠੇ ਸੀ। ਦੱਸਿਆ ਰਿਹਾ ਕਿ ਹਰਿਆਣਾ ਅ, ਦੇ ਪਾਸੇ ਤੋਂ ਜਿਹੜੇ ਇਹ ਆਏ ਨੇ, ਜਿੱਥੇ ਕਿ ਇੱਥੇ ਆਣ ਕੇ ਕੰਮਕਾਰ ਕਰ ਰਹੇ ਨੇ। ਠੀਕ ਹੈ, ਕੰਮਕਾਰ ਕਿਤੇ ਬੰਦਾ ਕਰ ਸਕਦਾ, ਪਰ ਕਿਤੇ ਨਾ ਕਿਤੇ ਜਿੱਥੇ ਵੀ ਗਮਾਡਾ ਦੀ ਬਿਨਾਂ ਮਨਜ਼ੂਰੀ ਤੋਂ ਅ, ਲੱਗਦਾ ਕਿ ਕੋਈ ਇਸ ਤਰੀਕੇ ਦੀ ਦੁਕਾਨ ਲਗਾ ਕੇ ਬੈਠੇ ਨੇ, ਤਾਂ ਜ਼ਰੂਰ ਉਹਦੇ ਉੱਤੇ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਤੁਸੀਂ ਦੇਖੋ ਕਿ ਗਮਾਡਾ ਦੇ ਅਧਿਕਾਰੀ ਨੇ ਮੌਕੇ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਦੇ ਰਹੋ, ਜਿੱਥੇ ਕਿ ਤੁਸੀਂ ਦੇਖੋਗੇ ਅ, ਗਮਾਡਾ ਦੇ ਅਧਿਕਾਰੀਆਂ ਵੱਲੋਂ ਜਾਂ ਟੈਂਟ ਵਗੈਰਾ ਪੁੱਟ ਕੇ ਅ, ਸਮਾਨ ਜ਼ਬਤ ਕਰਨਾ ਸੀ, ਪਰ ਦੱਸਿਆ ਜਾ ਰਿਹਾ ਕਿ ਇਹਨਾਂ ਵੱਲੋਂ ਅ, ਕਹਿ ਦਿੱਤਾ ਦੁਕਾਨ ਵਾਲਿਆਂ ਵੱਲੋਂ ਕਿ ਅਸੀਂ ਸਮਾਨ ਚੁੱਕ ਦਾਂਗੇ, ਕੱਲ੍ਹ ਤੋਂ ਬਾਅਦ ਇਹ ਦੁਕਾਨ ਨਹੀਂ ਲੱਗੇਗੀ। ਪਰ ਹੁਣ ਕਿਤੇ ਨਾ ਕਿਤੇ ਇਹਨਾਂ ਨੂੰ ਆਪਣੇ ਆਪ ਚਾਹੀਦਾ ਹੈ ਕਿ ਸਮਾਨ ਜਿਹੜਾ ਪਾਸੇ ਕਰ ਲਿਆ ਜਾਵੇ, ਕਿਉਂਕਿ ਇਹ ਲਾਈਵ ਤਸਵੀਰਾਂ ਤੁਹਾਨੂੰ ਜਿਹੜੀਆਂ ਦਿਖਾਉਣ ਜਾ ਰਹੇ ਹਾਂ ਨਿਊ ਚੰਡੀਗੜ੍ਹ ਦੇ ਐਮਐਲਏ ਫਲੈਟ ਵਾਲੇ ਪਾਸੇ ਤੋਂ ਹੈ, ਜਿੱਥੇ ਕਿ ਤੁਸੀਂ ਟੈਡੀ ਵਗੈਰਾ ਵੇਚ ਕੇ ਵਿਚਾਰਾ ਇਹ ਵੀ ਗੁਜ਼ਾਰਾ ਕਰਦੇ ਸੀ। ਪਰ ਕਿਤੇ ਨਾ ਕਿਤੇ ਅ, ਜਦੋਂ ਵੀ ਅ, ਅਧਿਕਾਰੀਆਂ ਕੋਲ, ਗਮਾਡਾ ਕੋਲ ਇਸ ਤਰੀਕੇ ਸ਼ਿਕਾਇਤ ਪਹੁੰਚਦੀ ਹੈ, ਤਾਂ ਜ਼ਰੂਰ ਇਹ ਤੁਸੀਂ ਦੇਖੋ ਕਿ ਇਹ ਕਾਰਵਾਈ ਜਿਹੜੀ, ਇਹ ਤਸਵੀਰਾਂ ਲਾਈਵ ਦਿਖਾ ਦਿੰਦੇ ਆ, ਵੱਧ ਤੋਂ ਵੱਧ ਨਾਲ ਦੀ ਨਾਲ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਜਿੱਥੇ ਕਿ ਹੁਣ ਸਮਾਨ ਇਹਨਾਂ ਵੱਲੋਂ ਆਪਣਾ ਵੀ ਚੁੱਕਿਆ ਜਾ ਰਿਹਾ, ਖਾਣ ਪੀਣ ਦਾ ਵੀ ਸਮਾਨ ਇੱਥੇ ਰੱਖਿਆ ਹੋਇਆ ਸੀ। ਤੇ ਦੂਜੇ ਪਾਸੇ ਹੁਣ ਗਮਾਡਾ ਦੇ ਅਧਿਕਾਰੀ ਜਿਹੜੇ ਇਹਨਾਂ ਨੂੰ ਵਾਰਨਿੰਗ ਦੇ ਕੇ ਗਏ ਨੇ ਤੇ ਨਾਲ ਦੀ ਨਾਲ ਜਿਹੜੀ ਇਹ ਕਾਰਵਾਈ ਕੀਤੀ ਜਾ ਰਹੀ ਹੈ। क्या नाम है?
बलराम।
कहाँ के रहने वाले हैं?
कालका।
कालका के। ये सामान फिर आप कैसे बिना मंजूरी से लगाया है, कैसे?
गरीब आदमी टाइम पास करे, करने नहीं दे रहे।
गुजारा कर रहे हैं, टाइम पास कर रहे हैं।
हाँ, ये आपकी शिकायत मिली है, पता लगा शिकायत मिली है आपके यहाँ पे जाम लगता है काफी।
गरीब आदमी।
ये कहाँ जाम लग रहा है?
तो अभी कहाँ जाओगे आप? सामान उठाया जा रहा है आपका?
अब क्या कर रहे हैं बाप, उधार पे ले रखे था लाला का सामान।
फिर आप कालका में क्यों नहीं लगाते? कालका तो हरियाणा में, आप वहाँ पे लगा लो, यहाँ पंजाब में चंडीगढ़ में क्यों आ रहे हो? ये बात बता दो।
पेट के लिए जाना पड़ता है बाबू जी।
पेट के लिए।
और
छोटे छोटे बच्चे लेके गुजारा करे, ये भी नहीं करने दे रहे सरकार तो।
हम्म। तो फिर आपकी शिकायत मिली है ना, आपके यहाँ जाम लगता है, कोई तो प्रॉब्लम आती होगी, इसलिए तो बोला उन्होंने।
अभी कहाँ लेके जा रहे हो सामान को?
कोई कबाड़ चुगता है, उसको चोरी लगती है।
अभी अभी घर पे लेके जाएंगे।
ये ये बेचते हैं, ये भी नहीं बेचने देते।
घर पे लेके जा रहे हो। ਤਾਂ ਸਰ, ਕਿਹੜੇ ਮਹਿਕਮੇ ਵੱਲੋਂ ਜਿਹੜੀ ਅੱਜ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਗਮਾਡਾ ਵੱਲੋਂ ਆਈ ਉਹ ਗਮਾਡਾ।
ਕੋਈ ਸ਼ਿਕਾਇਤ ਸੀ ਸਰ ਇਹ?
ਹਾਂ ਜੀ, ਸ਼ਿਕਾਇਤ ਹੋ ਰਹੀ ਪਬਲਿਕ ਨਾਲ, ਰੋਡ ਦੇ ਉੱਪਰ ਜਾਂ ਜਾਮ ਲੱਗਦਾ ਹੈ, ਆਨਥਰਾਈਜ਼ ਕਬਜ਼ੇ ਕਰੇ ਜਾਂਦੇ ਹੈ ਤੇ ਪ- ਆਮ ਪਬਲਿਕ ਜਿਹੜੀ ਹੈ ਪਰੇਸ਼ਾਨ ਹੁੰਦੀ ਹੈ।
ਹਾਂਜੀ ਹਾਂਜੀ ਸਮਾਨ ਜ਼ਬਤ ਕੀਤਾ ਜਾ ਰਿਹਾ ਇਹਨਾਂ ਦਾ
ਨਹੀਂ ਨਹੀਂ, ਸਮਾਨ ਨਹੀਂ ਜ਼ਬਤ ਕਰ ਕਰਿਆ ਜਾ ਰਿਹਾ, ਉੱਦਾਂ ਚੁਕਾਇਆ ਜਾ ਰਿਹਾ ਇਹਨਾਂ ਨੂੰ।
ਚੁਕਾਇਆ ਜਾ ਰਿਹਾ। ਜਿਹੜੇ ਹੋਰ ਵੀ ਲੋਕ ਇਸ ਤਰ੍ਹਾਂ ਰੋਡ ਦੇ ਕਿਨਾਰੇ ਬੈਠੇ ਉਹਨਾਂ ਤੇ ਵੀ ਕਾਰਵਾਈ ਕਰੀ ਜਾ ਰਹੀ ਹੈ?
ਹਾਂਜੀ ਹਾਂ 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 ਜੀ, ਹਾਂ ਜੀ, ਪੂਰੇ ਨੂੰ ਚੁਕਾ ਰਹੇ ਹਾਂ ਜੀ।